ਉਹਦੇ ਵਾਸਤੇ ਵੀ ਉਹਨੂੰ ਕਨੈਕਸ਼ਨ ਵੀ ਦਿੱਤਾ ਜਾਊਗਾ। ਅੰਡਰਗਰਾਉਂਡ ਪਾਈਪਲਾਈਨ ਪਊਗੀ, ਦੋ ਵਾਟਰ ਬਾਕਸ ਨੇ, 2.5-2.5 ਲੱਖ ਲੀਟਰ ਦੀਆਂ ਟੈਂਕੀਆਂ ਨੇ, ਤਾਂ ਜੋ ਪਿੰਡ ਨੂੰ ਵਧੀਆ ਸਹੂਲਤ ਹੈ, ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ।
ਮੁੱਖ ਮੰਤਵ ਸੀ ਅੱਜ ਦੇ ਇਕੱਠ ਦਾ ਜੋ ਸਮਰਾਓ ਪੱਤੀ 'ਚ ਰੱਖਿਆ ਗਿਆ?
ਮੁੱਖ ਮਤਲਬ ਤਾਂ ਇਹ ਹੈ ਜੀ, ਦੇਖੋ, ਅਸੀਂ ਪੰਚਾਇਤ ਨੇ ਤਾਂ ਫੈਸਲਾ ਲਿਆ ਵੀ ਜਨਰਲ ਤੋਂ 1000 ਰੁਪਈਆ ਤੇ ਐਸਸੀ ਤੋਂ 800। ਤੇ ਇਕੱਠਾਂ 'ਚੋਂ ਇਹ ਗੱਲਾਂ ਨਿਕਲ ਜਾਂਦੀਆਂ ਨੇ, ਇਹ ਘੱਟ ਨੇ, ਇਹ ਵੱਧ ਨੇ, ਉਹ ਤੇ ਵੀ ਗੌਰ ਕਰੀ ਜਾਂਦੀ ਹੁੰਦੀ ਹੈ। ਤੇ ਉਹ ਗੱਲ ਇਹ ਹੈ ਵੀ ਚਲੋ ਹੁਣ ਸਾਨੂੰ ਭਰਵਾਂ ਹੁੰਗਾਰਾ ਢਾਲੀ ਵਾਲ ਪੱਤੀ 'ਚੋਂ ਵੀ ਮਿਲਿਆ, ਸਮਰਾਓ ਪੱਤੀ 'ਚੋਂ ਵੀ ਮਿਲਿਆ ਵੀ ਠੀਕ ਆ। ਹੁਣ ਅਸੀਂ 1000 ਰੁਪਈਆ ਕਲੈਕਸ਼ਨ, 2 ਦਿਨ ਸਾਡੀਆਂ ਦੋ ਪੱਤੀਆਂ ਹੋ ਰਹੀਆਂ, ਉਸ ਤੋਂ ਬਾਅਦ ਅਸੀਂ ਕਰਾਂਗੇ 1800 ਦੀ ਕਲੈਕਸ਼ਨ। ਜਿੰਨੇ ਪੈਸੇ ਬਣਨਗੇ ਹਿਸਾਬ ਦੇ ਕੇ ਲੋਕਾਂ ਨੂੰ, ਓਨੇ ਮਹਿਕਮੇ 'ਚ ਭਰਾਂਗੇ, ਸਲਿੱਪਾਂ ਕਟਾ ਕੇ ਬਾਕਾਇਦਾ ਹਿਸਾਬ ਦਿੱਤਾ ਜਾਊ।
ਤੇ ਸੜਕਾਂ ਬਣਨ ਤੋਂ ਪਹਿਲਾਂ ਜਾਣੀ ਪੱਟ ਪਟਾਈ ਹੋਊਗੀ ਸੜਕਾਂ ਦੀ?
ਹਾਂ।
ਤੇ ਬਾਅਦ ਚ ਨਵੀਆਂ ਬਣਨਗੀਆਂ?
ਬਾਅਦ ਚ ਨਵੀਆਂ।
ਠੀਕ ਹੈ ਜੀ। ਕੱਲ੍ਹ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਇਕੱਠ ਸੀ ਜੀ, ਅੱਜ ਸਮਰਾਓ ਪੱਤੀ ਦੇ ਵਿੱਚ ਆ। ਕੀ ਸੁਨੇਹਾ ਦਿੱਤਾ ਅੱਜ ਲੋਕਾਂ ਨੂੰ ਜੀ?
ਇਹ ਤਾਂ ਜੀ ਸੁਨੇਹਾ ਤਾਂ ਇਹ ਹੈ ਵੀ ਸਾਡਾ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ, ਸਾਨੂੰ ਪੰਚਾਇਤ ਨੂੰ ਚੁਣਿਆ, ਸਾਰੀ ਨੂੰ ਪੂਰੇ ਪਿਆਰ ਨਾਲ ਚੁਣਿਆ ਹੈ। ਅਸੀਂ ਵੀ ਉਹ ਪਿਆਰ ਦਾ ਮੁੱਲ ਹੌਲੀ ਹੌਲੀ ਉਸੇ ਤਰ੍ਹਾਂ ਲੋਕਾਂ ਦੀ ਰਾਏ ਲੈ ਕੇ ਉਹਦੇ ਨਾਲ ਮੋੜੀਏ। ਤੇ ਇਹ ਹੈ ਵੀ ਪੱਤੀ ਪੱਤੀ ਰਾਏ, ਕੁਛ ਨਾ ਕੁਛ ਰਾਏ ਚੋਂ ਕੁਛ ਨਾ ਕੁਛ ਨਵਾਂ ਨਿਕਲਦਾ। ਜਦੋਂ ਰਾਏ ਮਿਲਦੀ ਹੈ, ਕੁਛ ਨਾ ਕੁਛ ਨਵਾਂ ਨਿਕਲਦਾ, ਉਹ ਤਰੀਕੇ ਨਾਲ ਕਰਕੇ ਕੋਈ ਮੰਗ ਦਾ ਪਤਾ ਲੱਗਦਾ ਵੀ ਆਪਣੀ ਹੋਰ ਕੀ ਮੰਗ ਆ, ਉਹ 'ਤੇ ਫਿਰ ਗੌਰ ਕਰਕੇ ਤਾਂ ਜੋ ਮੰਗਾਂ ਵੀ ਪੂਰੀਆਂ ਕਰ ਸਕਣਾ। ਅੱਜ ਅਸੀਂ ਸਮਰਾਓ ਪੱਤੀ 'ਚ ਵੀ ਇਹੀ ਰਾਏ ਲੈਣ ਆਏ ਤੇ ਵੀ ਅਸੀਂ ਨੇ 1000 ਰੁਪਇਆ ਜਨਰਲ ਦਾ ਰੱਖਿਆ ਹੈ, 800 ਐਸਸੀ ਦਾ ਰੱਖਿਆ ਹੈ, ਵੀ ਉਹਦੇ ਵਾਸਤੇ ਵੀ ਉਹਨੂੰ ਕਨੈਕਸ਼ਨ ਵੀ ਦਿੱਤਾ ਜਾਊਗਾ। ਅੰਡਰਗਰਾਉਂਡ ਪਾਈਪਲਾਈਨ ਪਊਗੀ, ਦੋ ਵਾਟਰ ਬਾਕਸ ਨੇ, 2.5-2.5 ਲੱਖ ਲੀਟਰ ਦੀਆਂ ਟੈਂਕੀਆਂ ਨੇ, ਤਾਂ ਜੋ ਪਿੰਡ ਨੂੰ ਵਧੀਆ ਸਹੂਲਤ ਹੈ, ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ।
ਜੀ, ਸਮਰਾਓ ਪੱਤੀ 'ਚ ਇਕੱਠ ਕੀਤਾ ਗਿਆ ਦਾ ਮੁੱਖ ਮੰਤਵ ਕੀ ਸੀ, ਕਿਵੇਂ ਪੰਚਾਇਤ ਆਈ ਹੈ ਜੀ ਇੱਧਰ?
ਤਾਂ ਉਹੀ ਕੱਲ੍ਹ ਵਾਂਗੂ ਰਾਏ ਲੈਣ ਵਾਸਤੇ।
ਅੱਛਾ ਜੀ।
ਜਿਹੜੇ ਆਪਾਂ ਪੈਸੇ ਭਰਨੇ ਨੇ।
ਠੀਕ ਹੈ ਜੀ।
ਦੀ ਰਾਏ ਲਈ ਆ, ਇਹ ਵੀ ਤਿਆਰ ਨੇ, ਬਸ ਸਾਰੇ ਓਕੇ ਆ ਕੰਮ।
ਕਿਵੇਂ ਹੁੰਗਾਰਾ ਕਿਵੇਂ ਦਾ ਮਿਲ ਰਿਹਾ ਜੀ ਇਹਦੇ
ਪੂਰਾ ਸਾਥ ਮਿਲ ਰਿਹਾ ਪਿੰਡ ਦਾ।
ਵਧੀਆ ਮਿਲ ਰਿਹਾ ਜੀ?
ਹਾਂ ਹਾਂ।
ਇਹ ਨਹੀਂ ਹੈਗਾ ਵੀ ਚੀਜ਼ ਆ ਗਈ, ਪੈਸਾ ਲਾ ਕੇ ਉਹ ਬਰਬਾਦ ਹੋ ਗਿਆ। ਪਿੰਡ ਸਾਡੇ ਵੀ ਫਰਜ਼ ਬਣਦੇ ਨੇ। ਅੱਛਾ, ਹੁਣ ਅਸੀਂ ਕਿਸੇ ਪਾਸੇ ਨਿਗਾਹ ਮਾਰ ਲਓ, ਅਸੀਂ ਪੁੱਠੇ ਪਾਸੇ ਕੱਲ੍ਹ ਪਰਸੋਂ ਦੇਖਿਆ, ਕੱਲ੍ਹ ਤਾਂ ਦਰਖਤ ਫੂਕ ਰਹੇ ਹਾਂਗੇ ਕਿਵੇਂ, ਅਸੀਂ ਦੇਖ ਹੀ ਨਹੀਂ ਰਹੇ ਕਿਸੇ ਪਾਸੇ ਮੁੜ ਕੇ ਵੀ ਕੀ ਹਾਲਾਤ ਬਣਨਗੇ ਸਾਡੇ। ਬਿਮਾਰੀਆਂ ਨਾਲ ਅਸੀਂ ਜੂਝ ਰਹੇ ਹਾਂ, ਘਰ ਘਰ ਬਿਮਾਰੀ ਹੈ। ਅਸੀਂ ਜਾਂਦੇ ਜਾਂਦੇ ਵਧੀਆ ਦਰਖਤ ਜਾਨਵਰ ਮਰਦੇ ਨੇ ਨਿੱਕੇ ਨਿੱਕੇ ਕਿੰਨਾ, ਉਹ ਅਸੀਂ ਵੀ ਫਿਰ ਮਰ ਰਹੇ ਹਾਂ ਤਿਲ ਤਿਲ ਕਰਕੇ। ਸਾਡੇ ਪੰਜਾਬ ਹੈ ਜਿਹੜਾ ਬਿਮਾਰੀਆਂ ਨਾਲ ਮਰ ਰਿਹਾ। ਅਸੀਂ ਕਰਕੇ ਚੰਗਾ ਪਾਣੀ ਪੀਣ ਲਈ ਲਗਭਗ 500 ਤੋਂ ਲੈ ਕੇ 1000 ਫੁੱਟ ਤੱਕ ਡੂੰਘੇ ਦੋ ਵਾਟਰ ਬਾਕਸ।